ਆ ਗਿਆ ਚਲ।
ਆ ਦੱਸ ਕਿਵੇਂ ਤਮਾਚੀ ਮਚਾ ਰੱਖੀ ਸੀ? ਲੈ ਕਰ ਦਾ ਦੱਸ।
ਨਾ ਤਮੱਚੀ ਬਚਾ ਮਨਾ ਤੈਂ ਕੀ ਲੈਣਾ ਸੁਗਰ ਵਾਲੇ ਚ ਜਾ ਕੇ?
ਮੈਂ ਤੂੰ ਉੱਧਰ ਕੀ ਸੀ? ਮੈਂ ਤਾਂ ਇਹ ਕਹਿਣਾ ਹੁਣ
ਮੈਨੂੰ ਉਧਰ ਦੀ ਗੱਲ ਨਹੀਂ, ਮੈਂ ਪੁੱਛੋ ਜਾਣਾਗਾ, ਮੈਂ ਵੀ ਆਪੇ ਦਵਾਈ ਲੈ ਕੇ ਆਉਣੀ ਆਂਗੀ, ਨਾਲੇ ਉੱਥੇ ਟੋਕਨਾ ਤੇ ਦਵਾਈ ਮਿਲਦੀ ਆ। ਹੈ ਤੈ ਤਾਂ ਕਹਿ ਲਾ ਲਾ ਤੇ ਬਾਕਿਆ ਤੋਂ ਲਾ ਲਾ ਕੇ ਕਹਿੰਦਾ ਮੈਂ ਹੁਣ ਆ ਜਾਣਾ।
ਉਹ ਦਵਾਈ ਵੀ ਲਿਆ। ਉਹ ਮੈਨੂੰ ਆਇਆ ਸੀ, ਆਖਿਆ ਮੈਂ ਆ ਜਾਊ ਉਦੋਂ, ਪਰ ਗੱਲ ਇਹ ਇੰਨੀ ਲੰਬੀ ਚੱਲ ਗਈ ਕਿ ਬਹੁਤ ਟਾਈਮ ਲੱਗ ਗਿਆ ਉੱਥੇ।
ਤੈਂ ਤਾਂ ਉਦੋਂ ਵੀ ਜ਼ਿਆਦਾ ਲੰਮੀ ਵਧਾਈ ਹੋਊ ਗੱਲ। ਤੂੰ ਤਾਂ ਆਪਦੇ ਆਪ ਨੂੰ ਐ ਕਹਣਾ ਵੀ ਮੈਂ ਸਰਪੰਚ ਆ, ਜਾਣਦੇ ਤੂੰ ਐ ਰਾਹ ਤੋਂ ਕੀ ਲੈਣਾ?
ਉਹ ਭਾਗਵਾਨ
ਤੂੰ ਲੋਕਾਂ ਦੇ ਰਾਹ ਨੂੰ ਮੇਰੇ ਨਹੀਂ ਬਚ ਸਕਦਾ, ਮੈਨੂੰ ਨਾ ਟੱਕਰ ਲਈ।
ਉਹ ਤੈਨੂੰ ਸਮਝ ਹੀ ਨਹੀਂ ਹੈਗੀ। ਹੁਣ ਦੇਖ ਗੱਲ ਸੁਣ, ਬਹੂ ਤਾਂ ਚਲੀ ਗਈ ਨਾ ਰੁੱਸ ਕੇ, ਆਕੜ ਕੇ ਬਾਗੀ ਨਾ, ਆਪ ਆਪ ਦਾਰੂ ਪੀਣ ਲੱਗ ਗਿਆ ਜੱਗਾ, ਹੋ ਗਿਆ ਬੈਠ।
ਬਾਕੀ ਇਹ ਗੱਲ ਦੀ ਤਾਂ ਮੈਨੂੰ ਬਹੁਤ ਖੁਸ਼ੀ ਹੈ।
ਆ ਫੇਰ ਬਸ ਵੀਰੇ
ਹਾਂ ਤਾਂ ਮੈਨੂੰ ਖੁਸ਼ੀ ਦੀ ਗੱਲ ਆ। ਗੱਲ ਕਰ, ਮੈਂ ਤੋਂ ਤੈਨੂੰ ਪਤਾ ਹੀ ਹੈ ਮੇਰਾ ਬੀਪੀ ਜਿਹਾ ਵੱਧ ਜਾਂਦਾ।
ਆ ਬੀਬੀ ਵੱਧ ਜਾਂਦਾ ਹੈ, ਮੈਨੂੰ ਘਟਾਉਣਾ ਵੀ ਆਉਂਦਾ, ਮੈਂ ਘਟਾਤਾ ਨਾ ਨਾਲ ਦੀ ਨਾਲ। ਹੁਣ ਤੂੰ ਗੱਲ ਸੁਣ ਲੈ, ਜਿਹੜੀ ਉਹ ਫਲਾ ਆਪਣੇ ਟਾਹਲੀ ਵਾਲੇ ਖੇਤ ਮੋਟਰਾਂ ਲੱਗੀਆਂ ਤੇ ਉਹਨਾਂ ਨਾਲ ਦੂਜੀ ਮੋਟਰ ਲੱਗੀ ਹੈ, ਇਸੇ ਕਰਕੇ ਸਾਂਝੀਆਂ ਲਵਾਈਆਂ ਨੇ ਵੀ ਇਹਨਾਂ ਨੂੰ ਕਹਿੰਦੇ ਵੀ ਸਾਂਝੀਆਂ ਮੋਟਰਾਂ ਨੇ ਆਪਣੀਆਂ। ਉੱਥੇ ਵੀ ਸਾਂਝੀ ਮੋਟਰ ਹੈ, ਇੱਧਰਲੇ ਜੰਡ ਵਾਲੇ ਖੇਤਾਂ 'ਚ ਵੀ ਸਾਂਝੀਆਂ ਮੋਟਰਾਂ। ਇਹ ਸਾਂਝੀਆਂ ਮੋਟਰਾਂ ਆਪਣੇ ਕੋਲੇ ਰਹਿ ਜਾਣਗੀਆਂ। ਆਹ ਲੱਗ ਗਿਆ ਹੁਣ ਇਹ ਦਾਰੂ ਪੀਣ, ਉਹ ਵੀ ਚਲੇ ਗਏ।
ਗੱਲ ਹੁਣ ਤਾਂ ਸਾਰੇ ਪਿੰਡ ਦੇ ਵਿੱਚ ਸੱਚੀ ਰੌਲਾ ਪਿਆ ਪਿਆ, ਤੈਨੂੰ ਤਾਂ ਦਰ ਨਾਲ ਦਿਨ ਰਾਤ ਟੱਕਰ ਰਹਿੰਦਾ, ਬਹੂ ਨੂੰ ਟੱਕਰੂਗਾ।
ਫੇਰ ਤੇ ਹਾਂ
ਉਹੀ ਗੱਲ ਕਰ ਲਈ ਹੈ, ਦਸ ਮਿੰਟ ਤੀਵੀਆਂ ਕਿੱਥੇ ਰਹਿੰਦੀਆਂ ਦੇ ਨਾਲ ਇਹ ਹੈ।
ਫੇਰ ਨਾਲੇ ਮੈਨੂੰ ਵੀ ਕਹਿੰਦੇ ਨੇ ਆਹ ਦੇਖ ਲੈ ਤੇਰੇ ਵਾਲੇ ਭਤੀਜ ਆਹ ਕੀ ਕਰਦੇ ਨੇ, ਆਹ ਦੇਖ ਲੈ ਤੇਰੇ ਵਾਲੀ ਭਤੀਜ ਨੂੰ ਕਿੱਥੇ ਬੈਠੀ ਹੈ। ਨਾਲੇ ਤਾਂ ਅਗਲੇ ਨੇ ਝੇਟਾ ਕਰਨੀਆਂ, ਨਾਲੇ ਆਪਣੀ ਵੀ ਉੱਥੇ ਭਮਾ ਬੇਇੱਜ਼ਤੀ ਤਾਂ ਹੋਈ, ਪਰ ਨਾਲ ਨਾਲ ਮੁੱਛ ਵੀ ਖੜੀ ਹੋਈ ਜਦੋਂ ਦੱਬ ਕੇ ਰੱਖਾਂਗੇ।
ਉਹੀ ਨਾ ਤੂੰ ਮੁੱਛਾਂ ਦਾ ਵੱਟ ਦਿੰਦਾ ਰਹਿ ਵੀ।
ਉਹ ਨਹੀਂ, ਤੈਨੂੰ ਰਾਜਨੀਤੀ ਦੇ ਹੀ ਨਹੀਂ ਪਤਾ ਵੀ ਇਹਨਾਂ ਨੂੰ ਦੱਬ ਕੇ ਕਿਵੇਂ ਰੱਖਣਾ ਹੈ।
ਹਾਂ,
ਸਾਰੀ ਦੀ ਸਾਰੀ ਜ਼ਮੀਨ ਨਾ ਆਪਣੇ ਕੋਲੇ ਆਉਣੀ ਹੈ, ਤੂੰ ਸਬਰ ਕਰ ਮਾੜਾ ਜਿਹਾ।
ਮੇ- ਮੇਰੀ ਗੱਲ ਸੁਣ ਲੈ ਤੂੰ, ਮੈਂ ਤਾਂ ਉਹ ਗੱਲ ਦਾ ਬਦਲਾ ਲੈਣਾ ਨਾ ਜਦੋਂ ਤੇਰੇ ਤੇ ਡਾਂਗਾ ਪੈਂਦੀ ਤਾਂ ਉੱਥੇ ਮੋਟਰ ਤੇ ਆਪਣਾ ਪਾਣੀ ਪਿੱਛੇ ਰੌਲਾ ਪਿਆ, ਠੀਕ ਹੈ?
ਹਾਂ ਹਾਂ
ਉਹ ਤੇ ਨਾ ਕੋਈ ਨਹੀਂ ਤੇਰੀ ਪੱਤੀ ਬਾਹਰ ਲੱਗੀ, ਮੈਨੂੰ ਤਾਂ ਆਹ ਗੱਲ ਤੋਂ ਅੱਗ ਲੱਗਦੀ ਆ।
ਉਹ ਫਿਰ
ਉਹ ਤਾਂ ਤੁਸੀਂ ਨੇ ਮੈਨੂੰ ਦੱਸੋ ਮਸਾਰ ਕਰਨ ਆਇਆ ਹੋ ਗਿਆ ਜਦੋਂ ਤੂੰ ਮੇਰੇ ਉਹਨਾਂ ਨਾਲ ਹੈ ਕਹਿੰਦੇ ਮੈਂ ਤਾਂ ਫੋਨ ਪਸੀਨਾ ਇੱਕ ਹੋ ਗਿਆ, ਮੈਂ ਤਾਂ ਕਾਲਜਾ ਪਾਟ ਗਿਆ।
ਦੇਖ ਅਜੇ ਤਾਂ ਮੈਂ ਤੈਨੂੰ ਪਿਛਲੀਆਂ ਗੱਲਾਂ ਦੱਸੀਆਂ ਨਹੀਂ। ਆ ਚਾਲੀ ਬਿਆਲੀ ਕਿੱਲੋ ਗੁੜ ਲਿਆ ਕੇ ਫੜਾ ਤਾ ਮੈਂ ਮੁੰਡੇ ਨੂੰ ਕੰਮ ਕਰਨ ਵਾਲੇ ਨੂੰ, ਮਾਂ ਘੋਲ ਦੇ ਇਹਨੂੰ, ਉਹ ਸਾਰਾ ਚਾਲੀ ਕਿੱਲੋ ਗੁੜ ਜੱਗੇ ਨੂੰ ਹੀ ਪਿਆਉਣਾ।
ਜੋ ਕਿਉਂ ਕੋਣ ਹਾਂ ਨਾ ਆਹ ਤਾਂ ਤੇਰੀ ਸੋਚ ਠੀਕ ਹੈ।
ਹਾਂ ਬਸ ਫਿਰ ਆ ਇਸੇ ਹੂੰ
ਕੋਈ ਗੱਲ ਨੀ, ਉਹਨਾਂ ਤਾਂ ਤੂੰ ਕਿਹੜਾ ਟੁੰਨ ਰੱਖਿਆ ਕਰ। ਮੈਂ ਤਾਂ ਇਹ ਕਹਿੰਦੀ ਹਾਂ ਕੇਨੀ ਜੀ ਭਰ ਕੇ ਨਾ ਕਿਸੇ ਦਿਨ ਦੋਸਤ ਨੂੰ ਉਹਦੇ ਘਰੀ ਧਰਿਆ ਕੇਨੀ ਭਰ ਕੇ ਕੀ ਹੁੰਦਾ ਕੋਈ ਨਹੀਂ।
ਨਾ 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 ਉਹ ਕਾਮਲੀ ਹੋਈ ਆ ਤੂੰ। ਨਾਲੇ ਤਾਂ ਉਹ ਮੈਨੂੰ ਕਹੂ ਮਿੰਨਤਾਂ ਕਰਿਆ ਕਰੂ, ਨਾਲੇ ਮੇਰੇ ਪੈਰੀਂ ਹੱਥ ਲਾਇਆ ਕਰੂ, ਉਦੋਂ ਬਣਾਇਆ ਕਰੂ, ਲੈ ਭਤੀਜਾ ਪੀਲਾ ਪੀਲਾ ਚੱਕ ਦੇ ਗੁੱਟੇ।
ਮੇਰੀ ਗੱਲ ਸੁਣ, ਉਹ ਬਹੂ ਤਾਂ ਦੀ ਭੱਜ ਗਈ ਬਾਕੀ ਬਹੂ ਤੂੰ ਉਹਨੂੰ ਐ ਕਰੀ ਕਿਸੇ ਨਾ ਕਿਸੇ ਬਹਾਨੇ ਨਾਲ ਤੇ ਕਹਿ ਦੀ ਕਿ ਤੇਰੀ ਬਹੂ ਨੂੰ ਆਹ ਦੇਖੇ ਪੁੱਤ ਸਿੱਟਾ ਭੇਜਣੀਆਂ ਨੇ, ਠੀਕ ਹੈ, ਕਹੇ ਉੱਥੇ ਤੇ ਸਰਪੰਚ ਨੇ ਮੰਗਵਾਈਆਂ ਨੇ, ਬਹੂ ਕਰੇ ਆਪਾਂ ਲੈ ਆਵਾਂਗੇ ਤੇਰੀ ਮੋੜ ਕੇ ਬਹਾਨੇ ਦੇ ਨਾਲ ਠੱਲ ਪਾਲਾ ਮਰ ਜਾ।
ਹਾਂ ਹੂੰ ਚੱਲ ਲੈ ਜਿਹੜੀ ਗੱਲ ਆ ਲੈ। ਹਾਂ ਕਰੇ ਕਿ ਨਾ ਕਰੇ ਕਿ ਨਾ, ਤੂੰ ਗੱਲ ਕਰ, ਫੋਨ ਤੇ ਨਾ ਲੜਿਆ ਕਰ।
ਹੁਣ ਤਾਂ ਮੇਰੇ ਦਿਮਾਗ ਕੰਮ ਕਰਦਾ।
ਹੁਣ ਭਾਵੇਂ ਮੇਰੇ ਨਾਲ ਦੋ ਹੱਥ ਨਾਲ ਪਾ, ਭਾਵੇਂ ਉਹ ਚੱਕ ਦੇ ਜਿਹੜਾ ਤਾਂ ਡੰਡਾ ਚੱਕੀਦਾ ਇੱਥੇ ਤਾਂ ਲੜਦਾ ਜੋ ਮਰਜੀ, ਫੋਨ ਤੇ ਸੌ ਬੰਦਾ ਕੋਲੇ ਖੜਾ ਹੁੰਦਾ।
ਚੱਲ ਕੋਈ ਨਾ, ਬਾਲਾ ਤੂੰ ਵੀ ਨਾ ਹੱਥ ਕਰ।
ਆ
ਮੇਰੇ ਜਗ੍ਹਾ ਤੈਨੂੰ ਦੱਸ ਕੇ ਹਟੀਆਂ, ਮੇਰਾ ਬੀਪੀ ਵੱਧ ਜਾਂਦਾ, ਬਲੱਡ ਵੱਧ ਜਾਂਦਾ।
ਕੋਈ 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 ਮੈਨੂੰ ਪਤਾ ਨਾ ਫਿਰ ਮੈਂ ਘਟਾ ਵੀ
ਹਾਂ ਤੇ ਚੱਲ ਬਸ ਫਿਰ ਮੇਰੀ ਗੱਲ ਸੁਣ ਲੈ, ਆਹੀ ਗੱਲ ਰੱਖੀ ਜਗਾ।
ਹਾਂ
ਉਹ ਤੇਰੀ ਬਹੂ ਉੱਥੇ ਸਰਪੰਚ ਨੇ ਕਾਗਜ਼ ਪੱਤਰ ਤੇ ਮੰਗਵਾਏ ਨੇ, ਕਿਸੇ ਨਾ ਕਿਸੇ ਬਹਾਨੇ ਨਾਲ ਆਪਾਂ ਨੇ ਬੂਟਾ ਲਵਾ ਲੈਣਾ ਤੇ ਫਿਰ ਹਾਂ ਹੌਲੀ ਹੌਲੀ ਆਪਾਂ ਸਾਰਾ ਜ਼ਬਤ ਕਰ ਲਵਾਂਗਾ ਉੱਥੇ ਜਾਣ।
ਮੈਂ ਕਹਿੰਦਾ ਸਾਰਾ ਕੁਛ ਹੋ ਜੂ ਵਾਹ। ਤੇ ਨਾਲੇ ਹਾਂ ਹੁਣ ਉੱਥੇ ਬੈਠੀ ਤਾਂ ਹੈ ਸਰਪੰਚ ਦੇ ਘਰੇ, ਜਦੋਂ ਉੱਥੇ ਗੱਲਾਂ ਬਾਤਾਂ ਹੋਈਆਂ ਨਾ ਲੋਕਾਂ ਦੇ ਸਾਹਮਣੇ, ਉਦੋਂ ਨੀਵੀਂ ਪਾ ਕੇ ਆਏ ਬੈਠੀ ਦੀ ਟੰਨ ਨਾਲ ਕੇ, ਮੈਂ ਵੀ ਝੱਕ ਹੀ ਗਿਆ ਉਹਦੇ ਤੈਨੂੰ, ਮੈਂ ਵੀ ਨਹੀਂ ਪਾਸੇ ਹਟਿਆ। ਆਹ ਤੇ ਕੀਤੀ ਫਿਰ ਪੁੱਤ
ਠੀਕ ਆ ਫਿਰ ਨਾ ਤੂੰ ਮੈਨੂੰ ਸੱਦ ਲੈਂਦਾ ਵੀ ਤੂੰ ਕਰ ਦਿੰਦਾ ਤੂੰ ਮੈਨੂੰ ਨਾ ਮੈਨੂੰ ਹੁਣੀ ਕਹਿ ਦਿੰਦਾ ਵੀ ਤੂੰ ਆ ਜਾ, ਪਰ ਆ ਕੇ ਗੱਲ ਕਰੀ ਦੀ
ਮੈਨੂੰ ਵੀ ਨਹੀਂ ਬੈਠਾ। ਆਹ ਉਹ ਚੱਲ ਚੰਗਾ, ਹੁਣ ਹੁਣ ਤੇ ਸਾਰਾ ਘਰ ਛੱਡ, ਠੀਕ ਹੈ।
ਪੰਤੀ ਦੇ ਤਾਂ ਤੈਨੂੰ ਗਾ ਇੱਕ ਵਾਰੀ ਹੱਕਦਾ, ਦੋ ਵਾਰੀ ਅੱਗੇ ਲਾ ਵੀ ਮੇਰੀ ਚੱਲ ਗਈ ਉੱਥੇ ਉਹ ਮਾਰ ਪਿਆ ਕਰਤਾ ਇੱਥੇ ਜੋੜਾ ਉਹ ਓਕੇ ਭਾਂਡੇ ਸਾਰੇ ਮਾਂਜਣ ਵਾਲੇ ਪਏ ਨੇ। ਆਏ ਭਾਂਡੇ ਦਾ ਕੰਮ ਤਾਂ ਮੈਂ ਨਿਬੇੜ ਚਾ।
ਹਾਂ ਹੈ ਸੁੱਖੇ ਸਾਰਾ ਪਤਾ।
ਹਾਂ ਜੀ ਸੁਰਤ ਜਾਂਦਾ ਸੀ ਮੈਂ ਤਾਂ ਬਾਈ ਹੁਣ।
ਬੋਇਆ ਉਹ ਗੱਲ ਵੀ ਨਹੀਂ ਹੋਈ ਬਈ ਯਾਰ।
ਕੀ ਗੱਲ ਕਰਾਂ ਬਾਈ ਕਰਨਾ, ਤੂੰ ਗੱਲਾਂ ਕਰਨ ਜੋਗਾ ਹੁੰਦੇ ਹੀ ਨਹੀਂ।
ਉਹ ਹੁਣ ਤਾਂ ਮੈਂ ਗੱਲਾਂ ਕਰਨ ਜੋਗਾ ਹੈਗਾ।
ਚੱਲ ਦੱਸ ਫਿਰ।
ਮੈਂ ਤੈਨੂੰ ਦੱਸਦਾ ਯਾਰ ਸੁੱਖੇ, ਉਹ ਤੇ ਐਵੇਂ ਹੀ ਤੈਨੂੰ ਬੋਲੇਗਾ ਯਾਰ ਬਾਈ, ਆ ਦਾਰੂ ਪੀਤੀ ਚ।
ਚੱਲ ਕੋਈ ਨਹੀਂ ਯਾਰ, ਭੁੱਲ ਜਾਊ ਤਾਂ ਗੱਲਾਂ, ਉਹ ਤਾਂ ਲੰਘ ਗਿਆ ਕੋਈ ਗੱਲ ਨੀ। ਤੂੰ ਇਹਨੂੰ ਮੈਂ ਕਹਿੰਦਾ ਬਾਈ, ਤੂੰ ਨਾ ਸਿਆਣਾ ਬਣ, ਦੇਖ ਜਵਾਕਾਂ ਬੰਨੀ ਧਿਆਨ ਦੇ, ਠੀਕ ਆ? ਜਦੋਂ ਤੂੰ ਆਪ ਆਹ ਕੁਛ ਕਰੀ ਜਾਂਦਾ, ਜਵਾਕਾਂ ਦੀ ਕੀ ਅਸਰ ਪਊਗਾ?
ਸੁੱਖੇ ਯਾਰ, ਧਿਆਨ ਤਾਂ ਯਾਰ ਮੇਰਾ ਜਵਾਕਾਂ ਵੱਲੋਂ ਨਹੀਂ ਸੀ, ਤੂੰ ਗੱਲ ਨਹੀਂ ਸਮਝਦਾ। ਆ ਤੇਰੀ ਵੱਡੀ ਭੈਣ ਪੰਮੀ ਜਵਾਕਾਂ ਤੇ ਇੰਨੇ ਅੱਤਿਆਚਾਰ ਕਰਦੀ ਸੀ, ਇੰਨੇ ਅੱਤਿਆਚਾਰ ਕਰਦੀ ਸੀ, ਕੁੜੀ ekam ਤੋਂ ਝਾੜੂ ਲਾ ਦੇ ਧੁੱਪੇ ਮੈਂ ਕਰਦੇ ਮੈਥੋਂ ਚੋਰੀਓਂ ਕੰਮ ਕਰਾਉਂਦੀ ਸੀ, ਨਾਲੇ ਕੁੜੀ ਨੂੰ ਨਾਲੇ ਮੁੰਡੇ ਨੂੰ ਕੁੱਟਦੀ ਸੀ।
ਹਾਂ।
ਮੈਂ ਤਾਂ ਕਰਕੇ ਉਹਦੇ ਹੱਥ ਚੱਕ ਲਿਆ, ਉਹਨੇ ਕਮਲੀ ਨੇ ਤੈਨੂੰ ਫੋਨ ਕਰਤਾ। ਇੱਥੋਂ ਸਾਡੀ ਕਹਾਣੀ ਤਾਂ ਆਹ ਸੀ, ਮੇਰੀ ਗੱਲ ਨਹੀਂ ਸੁਣਦੀ ਯਾਰ ਕਿ ਤੂੰ ਮੇਰਾ ਵੈਰੀ ਤਾਂ ਨਹੀਂ ਯਾਰ ਕੋਈ।
ਬਾਈ ਫਿਰ ਹੁਣ ਮੈਨੂੰ ਕੀ ਗੱਲ ਦਾ ਪਤਾ, ਮੈਨੂੰ ਤਾਂ ਹੁਣ ਨਾ ਜਿੰਨਾ ਕਹਤਾ ਵੀ ਇਹਨੇ ਮੈਨੂੰ ਬਿਨਾਂ ਕਸੂਰ ਤੋਂ ਕੁੱਟਿਆ ਮਾਰਿਆ, ਮੈਂ ਤਾਂ ਹੁਣ ਤੈਨੂੰ ਹੀ ਕਹਿਣਾ ਗਾ। ਹੁਣ ਮੈਨੂੰ ਤਾਂ ਗੱਲ ਦੀ ਹੁਣ ਪਤਾ ਲੱਗੇ ਵਿੱਚੋਂ ਗੱਲ ਆ ਗਲਤ ਗੱਲ ਆ ਉਹਦੀ, ਮੈਂ ਉਹਨੂੰ ਵੀ ਕਹਿ ਕੇ ਜਾਂਦਾ।
ਗਲਤ ਗੱਲ ਤਾਂ ਹੈਗੀ ਆ ਯਾਰ, ਸਰੀਰ ਜਿਹਾ ਨਾ ਮੇਰਾ ਟੁੱਟਦਾ ਬਹੁਤ ਆ। ਮੈਂ
ਬਾਈ ਮੈਂ ਤੈਨੂੰ ਕਿਰਾਇਆ ਦੇਵਾਂ, ਸਰੀਰ ਤਾਂ ਅੱਜ ਤੱਕ ਟੁੱਟਦਾ ਗਾ ਹਨਾ, ਕੱਲ ਨੂੰ ਆਇਆ ਵੀ ਕਿਤੇ ਜਮੀ ਮੰਜੇ 'ਚ ਨਾ ਬਾਈ, ਜਿਹੜੇ ਹਿਸਾਬ ਨਾਲ ਤੂੰ ਨਸ਼ਾ ਕਰਦਾ।
ਹੂੰ
ਠੀਕ ਆ, ਮੈਂ ਤੇਰੀ ਗੱਲ ਨਾਲ ਸਹਿਮਤ ਆ ਵੀ ਬੰਦਾ ਡਿਪਰੈਸ਼ਨ 'ਚ ਆ ਹਨਾ, ਤੇ ਪਰ ਇਹ ਵੀ ਨਹੀਂ ਹੈਗਾ ਵੀ ਆਪਾਂ ਨਸ਼ੇ ਦਾ ਸਹਾਰਾ ਲੈ ਕੇ ਚੱਲੀਏ, ਐ ਜ਼ਿੰਦਗੀ ਨਹੀਂ ਲੰਘਣੀ ਬਾਈ।
ਉਹ ਯਾਰ ਮੈਂ ਪਹਿਲਾਂ ਕਾਹਨੂੰ ਪੀਂਦਾ ਸੀ,
ਤੇ ਉਹਦੇ ਉਹ ਤਾਂ ਕਹੀ ਜਾਂਦੇ ਜੇ ਕਿਤੇ ਗੋਲੀਆਂ ਵੀ ਖਾਂਦਾ ਬਾਈ।
ਉਹ ਖਾਂਦੇ ਆ ਵੀਰ ਜੀ, ਇਹ ਉਹ ਜਿਹੜੇ ਲਾਲ ਚਿੱਟੇ ਜਿਹੇ ਕੀ ਹੁੰਦੇ ਉਹ।
ਫੇਰ ਬਾਈ
ਉਹ ਰਾਣੀ ਤੂੰ ਵੀ ਊਂ ਸ਼ਿਕਾਇਤਾਂ ਲਾਈ ਜਾਂਦੀ, ਇੱਕ ਅੱਧਾ ਖਾ ਲਿਆ ਹੋਊ ਕਿਤੇ।
ਬਾਈ ਕਾਹਦੇ ਵਾਸਤੇ ਖਾਣਾ ਮੈਨੂੰ ਐ ਤਾਂ ਦੱਸ ਦਿਓ, ਇੰਨਾ ਕੀ ਤੇ ਇੰਨਾ ਕਿੰਨੇ ਤੇ ਕੰਮ ਆ
ਉਹ ਯਾਰ ਸੁੱਖੇ ਤੂੰ ਗੱਲ ਤਾਂ ਸਮਝ ਮੇਰੀ, ਕੰਮ ਤਾਂ ਨਹੀਂ, ਜਦੋਂ ਕੋਈ ਘਰੇ ਪੁੱਛ ਗਿੱਛ ਨਾ ਹੋਵੇ ਬੰਦੇ ਦੀ ਯਾਰ, ਬੰਦਾ ਖੋਹ ਖਾਤੇ 'ਚ ਹੀ ਡਿੱਗੂ।
ਬਾਈ? ਮੈਂ ਤੇਰੀ ਗੱਲ ਨਾਲ ਸਹਿਮਤ ਹਾਂ, ਪੁੱਛ ਗਿੱਛ ਨਹੀਂ ਕਰੇ ਤੇ ਮੈਨੂੰ ਹੁਣ ਗੱਲਾਂ ਦੱਸਤੀਆਂ, ਮੈਂ ਗੱਲ ਕਰਦਾ। ਦੂਜੀ ਗੱਲ, ਜੇ ਤੂੰ ਕਹੇ ਵੀ ਦਾਰੂ ਪੀ ਕੇ ਜਾਂ ਮੈਂ ਕੁੱਟ ਮਾਰ ਕੇ ਸਮਝਾ ਤੂੰ, ਇਹ ਜ਼ਿਆਦਾ ਤੀਵੀਂ ਤੇ ਨਹੀਂ ਹੈ ਸਮਝਦੀ।
ਓਏ ਨਾ ਨਾ ਬਾਈ, ਆਪਾਂ ਦਾਰੂ ਦੇ ਹੱਥ ਨਹੀਂ ਆਉਂਦੇ। ਜਦੋਂ ਬੰਦਾ ਅੱਕਿਆ ਥੱਕਿਆ ਹੁੰਦਾ ਬਾਹਰੋਂ, ਜੇ ਤੀਵੀਂ ਕਹੇ ਆਹ ਲਓ ਜੀ ਪਾਣੀ, ਮੇਰੇ ਆਉਂਦੇ ਨੂੰ ekam ਤੇ ਉਹ ਦੂ- ਮੁੰਡੇ ਦੇ ਨਵਾ ਧਮਾ ਕੇ ਪੱਖਾ ਲਾ ਕੇ ਵਹਾਈ ਬੈਠੀ ਹੋਵੇ ਯਾਰ। ਮੈਂ ਤਾਂ ekam ਨੇ ਕਹਿਤਾ, ਕਹਿੰਦੀ ਡੈਡੀ ਵੀ ਆਇਆ ਕਰਕੇ ਹੁਣ ਤੁਸੀਂ ਦੂਜਾ ਵਿਆਹ ਕਰਾ ਲਓ, ਮੈਂ ਤਾਂ ਉਹਦੀ ਗੱਲ ਮੰਨ ਲਈ। ਸੁੱਖੇ ਹੁਣ ਮੈਨੂੰ ਕੀ ਪਤਾ ਸੀ ਯਾਰ ਵੀ ਮੇਰੀ ਜ਼ਿੰਦਗੀ ਐ ਨਰਕ ਬਣਾ ਦੂ ਯਾਰ।
ਬਾਈ ਦੇਖ, ਜਿਹੜਾ ਕੰਮ ਤਾਂ ਸਹੀ ਆ ਹਨਾ, ਉੱਥੇ ਮੈਂ ਤੇਰੇ ਨਾਲ ਆ। ਜਿੱਥੇ ਤੂੰ ਗਲਤ ਆ ਉੱਥੇ ਨਾ ਮੈਂ ਤੇਰਾ ਸਾਥ ਦੇਵਾਂ, ਨਾ ਗਲਤ ਕੰਮ 'ਚ ਮੇਰੀ ਭੈਣ ਦਾ ਸਾਥ ਦੇਵਾਂ। ਜਿੱਥੇ ਉਹ ਗਲਤ ਆ ਉੱਥੇ ਉਹਨੂੰ ਕਹਿ ਕੇ ਜਾਊਂਗਾ, ਠੀਕ ਹੈ? ਤੇ ਹੁਣ ਬਾਈ ਬਣ ਕੇ ਸਿਆਣਾ ਬਣ ਤੂੰ, ਮੈਨੂੰ ਕੋਈ ਦੁਬਾਰੇ ਨਾ ਇਹੋ ਜਿਹੀ ਗੱਲ ਹੋਈ, ਮੈਨੂੰ ਭੱਜ ਕੇ ਆਉਣਾ ਬਾਈ ਫਿਰ। ਹੁਣ ਮੈਂ ਜਾਣਾ, ਠੀਕ ਹੈ? ਤੇ ਕੁੜੀਏ ਹੁਣ ਤੂੰ ਚੱਲਣਾ ਮੇਰੇ ਨਾਲ।
ਵਾਹ ਯਾਰ ਫਿਰ ਰਾਣੀ ਹੁਣ ਤੂੰ ਇੱਥੇ ਕੀ ਕਰੇਂਗੀ, ਹੁਣ ਆ ਤਾਂ ਗਈ ਕਮੀ।
ਦੇਖ ਵੀਰ, ਇੱਕ ਤਾਂ ਮੇਰੀ ਪੜ੍ਹਾਈ ਚੱਲੀ ਜਾਂਦੀ ਹੈਗੀ ਤੇ ਦੂਸਰਾ ਬੱਚੇ ਛੋਟੀ ਹੈਗੀ ਤੇ ਤੀਜੇ ਦਿਨ ਉਹਨਾਂ ਦੇ ਦੋਨਾਂ ਦਾ ਹਾਲ ਦਿਸੀ ਜਾਂਦਾ। ਹੁਣ ਤਾਂ ਸ਼ੁਕਰ ਆ ਪਿੰਡ 'ਚ ਸਰਪੰਚ ਦੀ ਗਈ ਸੀ, ਜੇ ਕੱਲ੍ਹ ਨੂੰ ਕਿਤੇ ਗਾਹਾਂ ਟੱਪ ਗਈ ਬੱਚਿਆਂ ਦਾ।
ਆਹ ਜਿਹੜਾ ਆਹ ਕਲੰਕ ਲਾਤਾ ਨਾ ਮੈਨੂੰ ਯਾਰ ਸਾਰੀ ਉਮਰ ਰਾਣੀ ਤੈਨੂੰ ਪਤਾ ਹੀ ਹੈ।
ਉਹ ਬਾਈ ਕੋਈ ਨਹੀਂ ਯਾਰ, ਇਹਦਾ ਕਲੰਕ ਸੁਣਾ।
ਤਾੜੀ ਦੋਨਾਂ ਹੱਥਾਂ ਨਾਲ ਵੱਜਦੀ ਹੈ ਜੀਜੂ, ਇੱਕ ਨਾਲ ਨਹੀਂ।
ਜੇ ਬੰਦਾ ਦਾਰੂ ਪੀਂਦਾ ਇਹ ਇਹਦਾ ਮਤਲਬ ਇਹ ਥੋੜੀ ਹੈ ਵੀ ਤੀਵੀਂ ਘਰੋਂ ਭੱਜ ਕੇ ਦੂਜੇ ਘਰੇ ਬਹਿ ਜੇ।
ਉਹ ਤਾਂ ਭੈਣ ਦੀ ਮੂਰਖਤਾ, ਮੈਂ ਤਾਂ ਇਸ ਗੱਲ 'ਚ ਉਹਦਾ ਸਾਥ ਨਹੀਂ ਦਿੰਦੀ।
ਬਾਈ ਇਹ ਗਲਤ ਆ, ਜਿੱਥੇ ਉੱਥੇ ਗਲਤ ਆ, ਗਲਤ ਦਾ ਮੈਂ ਸਾਥ ਨਹੀਂ ਦਿੰਦਾ, ਮੈਂ ਤੈਨੂੰ ਪਹਿਲਾਂ ਵੀ ਕਿਹਾ ਨਾ, ਜਿੱਥੇ ਉਹ ਗਲਤ ਆ ਉਹ ਗਲਤ ਆ।
ਸੁੱਖੇ ਯਾਰ ਮੇਰਾ ਤੇਰੇ ਬਿਨਾਂ ਇੱਥੇ ਕੌਣ ਆ? ਇੱਕ ਫੋਨ ਕਰਦਾ ਮੈਂ ਤੈਨੂੰ, ਤੂੰ ਤੂੰ ਦਸ ਮਿੰਟਾਂ ਦੀ ਯਾਰ ਮੇਰੇ ਕੋਲੇ ਆ ਜਾਣਾ ਯਾਰ।
ਬਾਈ ਮੈਂ ਵੀ ਹੁਣ ਕਿੰਨਾ ਕਹੀ ਜੂੰ, ਜੇ ਮੈਂ ਕਹਾ ਮੈਂ ਵਿਆਹਿਆ ਹੋਇਆ ਗਾ, ਮੇਰੇ ਮਗਰ ਰੋਜ਼ ਮੇਰੇ ਸਹੁਰੇ ਕਿਹੜਾ ਤੁਰੇ ਫਿਰਨਗੇ ਫਿਰ। ਬਾਈ ਮਾੜੀਆਂ ਮਾੜੀਆਂ ਗੱਲਾਂ ਤੇ ਰਿਸ਼ਤੇਦਾਰ ਨੂੰ ਜੇ ਆਪਾਂ ਕਿਸੇ ਭੈਣ ਭਰਾ ਨੂੰ ਸੱਦਾਂਗੇ, ਉਹਦੇ 'ਚ ਆਪਾਂ ਸਮਾਂ ਨੀਵੇਂ ਹੋਣ ਵਾਲਾ ਕੰਮ ਆ। ਹੁਣ ਅੱਜ ਸ਼ਰੀਕ ਨੂੰ ਨਾਲ ਲੈ ਕੇ ਤੂੰ ਉੱਥੇ ਆਪਣੇ ਕੋਈ ਸ਼ਾਬਾਸ਼ ਨਹੀਂ ਬਈ, ਆਪਾਂ ਉੱਥੇ ਨੀਵੇਂ ਹੋ ਗਏ, ਪੂਰੇ ਤਾਂ ਨਹੀਂ ਬੋਲ ਸਕਦੇ ਹੁਣ ਆਪਾਂ।
ਉਹ ਯਾਰ ਮੈਂ ਸ਼ਰੀਕ ਨੂੰ ਕਿੱਥੋਂ ਲੈ ਕੇ ਗਿਆ, ਆਈ ਨਹੀਂ ਬੀਜੇ ਨਹੀਂ ਕੰਡੇ, ਮੈਂ ਤਾਂ ਉਦੋਂ ਪਿਆ ਸੀ ਯਾਰ ਨਸ਼ੇ 'ਚ, ਮੈਨੂੰ ਕੀ ਪਤਾ ਸੀ।
ਜੇ ਤੁਸੀਂ ਵਾਸਤੇ ਹੁੰਦੇ ਨਾ ਤੇ ਆ ਗੱਲਾਂ ਨਹੀਂ ਸੀ ਹੁੰਦੀਆਂ, ਇਹਨਾਂ ਸ਼ਰੀਕਾਂ ਮੂਹਰੇ ਸਾਡਾ ਨੀ ਸਿਰ ਨੀਵਾਂ ਹੁੰਦਾ ਸੀ। ਸਹੁਰਿਆਂ 'ਚ ਵੀ ਬੇਇੱਜ਼ਤੀ ਹੋ ਗਈ, ਪੇਕਿਆਂ 'ਚ ਤਾਂ ਹੋਣੀ ਹੋਣੀ ਸੀ। ਰਹਿੰਦਾ ਖੁੰਦਾ ਮੇਰੇ ਭਰਾ ਨੂੰ ਸੁਣਾ ਕੇ ਜਾਂਦਾ ਜਾਂਦਾ।
ਉਹ ਕਮਲੀਏ ਆਹ ਦਿਮਾਗ ਤੋਂ ਤਾਂ ਕੰਮ ਲੈ ਲੈਂਦੀ, ਹੁਣ ਮੈਂ ਦਿਨ ਰਾਤ ਤਾਂ ਨਹੀਂ ਪੀ ਜਾਂਦਾ।
ਅੱਜ ਪਤਾ ਨਹੀਂ ਕਿਵੇਂ ਸੁਰਤ ਚ ਆ ਗਈ, ਕਿਹੜੇ ਪਾਸੇ ਸੂਰਜ ਚੜਿਆ ਹੈਗਾ।
ਓਏ ਸੂਰਜ ਤਾਂ ਉੱਥੋਂ ਹੀ ਚੜ੍ਹਦਾ ਜਿੱਥੋਂ ਪਹਿਲਾਂ ਚੜ੍ਹਦਾ।
ਚੱਲ ਠੀਕ ਆ ਚੰਗਾ ਕੁੜੀਏ, ਮੈਂ ਚੱਲਦਾ, ਤੂੰ ਹੁਣ ਦੱਸ ਕਿਵੇਂ ਕਰਨਾ ਫਿਰ।
ਮੇਰੀ ਗੱਲ ਸੁਣ ਵੀਰ, ਮੇਰੇ ਨਾਲ ਗੁੱਸੇ ਨਾ ਹੋ। ਦੇਖ ਮੇਰੇ ਪਿਓ ਦਾ ਦਰਜਾ ਦਿੰਦੀ ਹਾਂ ਆਪਣੇ ਭਰਾਵਾਂ ਨੂੰ, ਪਿਓਾਂ ਵਰਗੇ ਹੁੰਦੇ ਆ ਭਰਾ, ਪਿਓਾਂ ਤੋਂ ਵੱਧ ਕੇ ਹੁੰਦੇ ਆ, ਜਦੋਂ ਪਿਓ ਦਾ ਸਿਰ ਤੇ ਸਾਇਆ ਨਾ ਉਹ ਭਰਾ ਪਿਓਾਂ ਵਰਗੇ ਹੁੰਦੇ ਆ। ਤੇ ਮੇਰੀ ਗੱਲ ਤਾਂ ਗੁੱਸਾ ਨਾ ਮਨਾਈ ਵੀਰ, ਇਹਨਾਂ ਦੇ ਮੂੰਹ ਵਾਲੀ ਦੇਖ ਲੈ ਮਹੀਨਾ ਵੀ ਨਾ, ਜੇ ਤਾਂ ਉਹ ਬਣ ਗਈ, ਉਹ ਵੀ ਬੰਦਾ ਬਣ ਗਈ, ਬੱਚੇ ਸਾਂਭ ਲਏ, ਮੈਂ ਪਿੰਡ ਆ ਜੂੰਗੀ, ਆਖਰ ਨੂੰ ਪੇਕੀ ਆਪਦੀ ਹੈਗੀ ਜਗ੍ਹਾ ਹਨਾ ਅਸਲੀ। ਤੇ ਬਾਕੀ ਇਹਨੂੰ ਵੀ ਤੁਸੀਂ ਸਮਝਾਓ ਵੀ ਬੰਦਾ ਬਣ ਕੇ ਰਵੇ, ਬੱਚਿਆਂ ਦੀ ਜ਼ਿੰਦਗੀ ਖਰਾਬ ਹੋਈ।
ਇਹਨੂੰ ਤਾਂ ਹੁਣ ਮੈਂ ਤੇਰੇ ਮੂੰਹ ਤੇ ਕਹੀ ਨਾ, ਪਰ ਮੈਨੂੰ ਐਂ ਡਰ ਆ ਕਿਤੇ ਤੂੰ ਆਪਦੀ ਜ਼ਿੰਦਗੀ ਵੀ ਖਰਾਬ ਨਾ ਕਰ ਲਈ ਇਹਨਾਂ ਮਗਰ।
ਇਹ ਤਾਂ ਗੱਲ ਤੇਰੀ ਸਿਆਣੀ ਹੈ ਵੀਰ, ਪਰ ਤੂੰ ਮੈਨੂੰ ਜੇ ਸਮਾਂ ਦੇ ਦੇ ਤੇ ਚੰਗੀ ਗੱਲ ਆ, ਮੈਂ ਨਹੀਂ ਚਾਹੁੰਦੀ ਵੀ ਜਿਵੇਂ
ਹਾਂ ਰਾਣੀ ਤੂੰ।
ਦੇਖ ਮੈਂ ਤੈਨੂੰ ਐ ਨਹੀਂ ਕਹਿੰਦਾ ਵੀ ਤੂੰ ਗਲਤ ਰਹਿ, ਠੀਕ ਆ, ਦੋ ਮਹੀਨੇ ਚਾਰ ਮਹੀਨੇ ਦੇਖ ਲੈ, ਪਰ ਜੇ ਇਹਨਾਂ ਦਾ ਆਹੀ ਹਾਲ ਹੈ ਫਿਰ ਤੇਰੇ ਦੋ ਚਾਰ ਮਹੀਨੇ।
ਆਪਾਂ। ਮੈਨੂੰ ਇਹ ਦੱਸ ਸੁੱਖੇ ਵੀਰ, ਆਪਾਂ ਬਿਨਾਂ ਮਾਂ ਪਿਓ ਤੋਂ ਆਪਣੀ ਕਿੰਨੀ ਜ਼ਿੰਦਗੀ ਖਰਾਬ ਹੋਈ, ਕਿੰਨੀ ਹੋਈ ਹੈ ਨਾ, ਤੇ ਜੇ ਅੱਗੇ ਬੱਚਿਆਂ ਦੀ ਹੋਈ ਕੀ ਕਰਾਂਗੇ?
ਚੱਲ ਬਾਈ ਹੁਣ ਤਾਂ ਤੁਹਾਡੇ ਤੇ ਆ ਨਾ, ਸਿਆਣੇ ਬਣ ਜਾਓ ਭਰਾਵਾ, ਉਹਦਾ ਘਰ ਸਾਹਮਣੇ ਜਵਾਕਾਂ ਬੰਨੀ ਧਿਆਨ ਦਿਓ, ਠੀਕ ਆ। ਅਸੀਂ ਵੀ ਕਿੰਨਾ ਕੁ ਚਿਰ ਬੈਠੇ ਰਾਂਦੇ, ਹੁਣ ਚਾਰ ਮਹੀਨੇ ਕਹਿੰਦੇ ਮੈਂ ਚਾਰ ਮਹੀਨੇ ਖੜ ਜੂ, ਇਹਨੂੰ ਵੀ ਤਾਂ ਮੈਂ ਵਿਆਹੂੰ ਕੱਲ੍ਹ ਨੂੰ, ਇੱਥੇ ਥੋੜਾ ਮੈਂ ਰੱਖੀ ਰੱਖੂੰ ਫਿਰ।
ਓਏ ਸੁੱਖੇ, ਮੈਂ ਤਾਂ ਜਿਹੜੀ ਗੱਲ ਸੋਚਦਾ ਵੀ ਇਹਦੀ ਵਿਚਾਰੇ ਦੀ ਪੜ੍ਹਾਈ ਖਰਾਬ ਹੋ ਰਹੀ। ਮੇਰੇ ਵੱਲੋਂ ਤਾਂ ਰਾਣੀ ਤੂੰ ਵਗ ਜਾ ਉੱਥੇ ਪੜ੍ਹ ਲਈ ਜਾ ਕੇ, ਹੁਣ ਆਹ ਤੇਰੀ ਭੈਣ ਆ ਗਈ ਘਰੇ।
ਗੱਲ ਉਹ ਨਹੀਂ ਹੈਗੀ ਜੀਜੂ, ਪਰ ਮੈਂ ਮੇਰਾ ਦਿਲ ਨਹੀਂ ਮੰਨਦਾ ਵੀ ਤੁਸੀਂ ਬੰਦੇ ਬਣੋਗੇ ਜਾਂ ਉਹ ਸਿਆਣੀ ਬਣੂਗੀ, ਪਰ ਇਹ ਬੱਚਿਆਂ ਦਾ ਕੋਈ ਕਸੂਰ ਨਹੀਂ। ਨਾਲੇ ਵੀਰ ਮੇਰਾ ਤਾਂ ਉਹਨਾਂ ਨਾਲ ਬਹੁਤ ਉਹ ਪਿਆਰ ਵਧਿਆ ਹੋਇਆ ਬੱਚਿਆਂ ਨਾਲ ਕਿ ਮੈਂ ਤਾਂ ਹਰੇਕ ਚੀਜ਼ ਲੈ ਕੇ ਦਿੰਦੀ ਉਹਨਾਂ ਨੂੰ, ਚਾਹੇ ਮੇਰੇ ਕੋਲ ਹੋਵੇ ਤੇ ਚਾਹੇ ਨਾ ਹੋਵੇ।
ਚੱਲ ਠੀਕ ਆ ਕੁੜੀਏ, ਕੋਈ ਨਹੀਂ, ਤੂੰ ਫਿਰ ਰਹਿ, ਠੀਕ ਹੈ ਨਾ, ਦੋ ਚਾਰ ਮਹੀਨੇ ਕਰ ਲੈ ਬਾਈ। ਹੁਣ ਮੈਨੂੰ ਦੁਬਾਰੇ ਨਾ, ਠੀਕ ਆ, ਇਹੋ ਜਿਹੇ ਕੰਮ 'ਚ ਫੋਨ ਤੇ ਨਾ ਮੈਨੂੰ ਸੱਦਿਓ ਤੁਹਾਡਾ ਕਲੇਸ਼ ਆ।
ਸੁੱਖੇ ਓਏ ਇਹ ਤਾਂ ਕੰਜਰ ਕਿਤੇ ਹੀ ਲੰਘ ਯਾਰ, ਤੂੰ ਬਾਈ ਆਪਾਂ ਹੋਰ ਕਰਦੇ
ਬਾਈ ਹੁਣ ਮੈਂ ਜਾਣਾ, ਦੇਖ ਮੈਂ ਤਾਂ ਟਾਈਮ ਜੋ ਟਾਈਮ ਕੱਢ ਕੇ ਮੈਨੂੰ ਕੰਮ ਬਹੁਤ ਨੇ, ਤੈਨੂੰ ਪਤਾ
ਓਏ ਤੂੰ ਅਰਚੀ ਜੀ ਭੇਜਦੀ ਛੁੱਟੀ ਲਿਖਾ ਲਾ ਯਾਰ।
ਨਾਲੇ ਇੱਕ ਵਾਰੀ ਹੋਰ ਤੁਸੀਂ ਮੇਰਾ ਫੋਨ ਨਹੀਂ ਚੱਕਿਆ, ਮੈਂ ਇਸ ਗੱਲ ਦਾ ਦੁੱਖ ਮਨਾਉਣੀ ਹੈ ਵੀ ਨਾ ਨੂੰ ਮਾਸ ਨਹੀਂ ਟੁੱਟ ਜਾਂਦੇ।
ਵਰਨਾ। ਹਾਂ ਭਾਈ
ਫਿਰ ਗੱਲ ਇੱਕ ਵਾਰ ਹੈਲੋ ਕਹਿੰਦੇ ਬੰਦਾ ਦਿਲ ਖੜ ਜਾਂਦਾ, ਤੂੰ ਤਾਂ ਜਮੀ ਮੇਰਾ ਫੋਨ ਨਹੀਂ ਚੱਕਿਆ।
ਤੈਨੂੰ ਪਤਾ ਕੁੜੀਏ ਮੇਰੇ ਤੇ ਕੀ ਬੀਤੇ ਤਾਂ ਦਿਨ ਇੱਥੋਂ ਗਿਆ ਮੈਂ।
ਵੀਰ ਦੀ ਆਖਰ ਇਹੀ ਤਾਂ ਹੁੰਦਾ ਭੈਣ ਭਰਾਵਾਂ ਦਾ, ਤੇਰੇ ਵਰਗੇ ਭਰਾ ਪਰਮਾਤਮਾ ਹਰੇਕ ਨੂੰ ਦੇਵੇ। ਅੱਜ ਕੱਲ੍ਹ ਭਰਾ ਕਿੱਥੇ ਭੈਣਾਂ ਦਾ ਸੋਚਦੇ ਆ।
ਚੱਲ ਠੀਕ ਆ ਕੁੜੀਏ, ਚੰਗਾ ਤੂੰ ਕਰ ਕੰਮ। ਚੱਲ ਠੀਕ ਆ ਬਾਈ, ਚੱਲਦਾ ਮੈਂ, ਚੰਗਾ।
ਉਹ ਤੂੰ ਬਹਿ ਜਾ ਠੀਕ ਆ।
ਉਹ ਬਾਈ ਬਸ ਹੁਣ ਮੈਨੂੰ ਜਾਣ ਦੇ, ਦੇਖ ਟਾਈਮ ਨਾ ਖਰਾਬ ਕਰ, ਮੈਂ ਆ ਗਿਆ। ਮੈਨੂੰ ਤਾਂ ਹੁਣ ਐਂ ਲੱਗੀ ਜਾਂਦਾ ਵੀ ਯਾਰ ਕੀ ਹੋਈ ਜਾਂਦਾ ਸਾਰਾ ਕੁਛ ਮੇਰੇ ਤਾਂ ਸਮਝ ਤੋਂ ਬਾਹਰ।
ਇਹ ਹੁਣ ਤੈਨੂੰ ਐ ਨਾ ਨਾ ਰੋਕਦਾ ਹੋਵੇ, ਅੱਠ ਨੂੰ ਹੋ ਚੱਲਿਆ।
ਓਏ ਯਾਰ ਬਹਿ ਜਾਂਦਾ ਦਸ ਮਿੰਟ ਕਰ ਲੈਂਦੇ ਗੱਲਾਂ ਯਾਰ, ਉੱਟ ਲਾ ਲੈਂਦੇ।
ਉਹ ਬਣ ਕੇ ਬੰਦਾ ਦਿਸੀ ਜਾਂਦਾ ਤਾਂ ਉਹ ਬਾਹਰ ਨਹੀਂ ਟੱਪਿਆ ਤਾਂ ਪਹਿਲੀ ਲੱਖ ਗਿਆ।
ਉਹ ਮੈਂ ਤਾਂ ਵੈਸੇ ਹੀ ਕਹਿੰਦਾ।
ਦੀਦੀ ਜਿਸ ਨੇ ਮੇਰੀ ਬੇਇੱਜ਼ਤੀ ਕਰਾਉਣ ਤੇ ਕੋਈ ਕਸਰ ਨਹੀਂ ਛੱਡਦੇ।
ਉਹ ਰਾਣੀ ਤੇਰੀਆਂ ਵੀ ਜਵਾਕਾਂ ਵਾਲੀਆਂ ਗੱਲਾਂ, ਬੇਇੱਜ਼ਤੀ ਕਰਾਉਣ ਨੂੰ ਮੈਂ ਤਾਂ ਚੱਲ ਊਂ ਹੱਸਾ ਮਾੜਾ ਜਿਹਾ ਕਹਿਤਾ ਮਜ਼ਾਕ ਜੇ ਨਾ ਵੀ ਚੱਲ ਘੁੱਟ ਲਾ ਲੈਂਦੇ, ਤੂੰ ਤਾਂ ਸੀਰੀਅਸ ਹੀ ਲੈ ਗਈ ਕੁੜੀ।
ਹੁਣ ਟਾਈਮ ਹੋਈ ਜਾਂਦਾ ਪਤਾ ਹੀ ਆ। ਚਲੋ ਠੀਕ ਆ ਤੁਸੀਂ।
ਟਾਈਮ ਹੋਈ ਟਾਈਮ ਇਹਦਾ ਨਹੀਂ ਹੋਈ, ਇਹ ਤਾਂ ਰੋਟੀ ਟੁੱਕ ਦਾ ਹੋਈ ਜਾਂਦਾ, ਤੂੰ ਲਾ ਕਰ ਲਾ ਜਾ ਕੇ। ਜੱਗਿਆ ਉਹ ਤਾਂ ਕਹਿ ਕੇ ਤੁਰ ਗਏ ਵੀ ਬੰਦਾ ਬਣ ਜਾ, ਅੰਦਰੋਂ ਸਾਲੇ ਕੀੜੇ ਇਹ ਤਾਂ ਹਜੇ ਟੱਪਦੇ ਨਹੀਂ, ਸਰਨਾ ਨਹੀਂ ਤੇਰਾ ਲਾ ਲਾ ਪੇਗ, ਇਹ ਤਾਂ ਲਾਉਣੀ ਪਊ ਜਿਹੜਾ ਲੱਗ ਗਿਆ ਰੋਗ, ਲਾਈ ਲੈ।
ਓਏ ਓਏ ਓਏ, ਹੌਲੀ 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 ਹੌਲੀ, ਕਿੱਧਰੋਂ ਆ ਗਏ? ਆਏ ਹਾਏ, ਤੁਸੀਂ ਇੰਨੀ ਸਪੀਡ ਨਾਲ ਕਿੱਧਰੋਂ ਆਏ ਹੋ?
ਅਸੀਂ ਨਾ ਉੱਥੋਂ ਆਏ ਸੀ।
ਕਿੱਧਰੋਂ?
ਟਿਊਸ਼ਨ ਤੋਂ।
ਟਿਊਸ਼ਨ ਤੋਂ ਬੈਗ ਕਿੱਧਰ ਗਏ?
ਉਹ ਬੈਗ ਅਸੀਂ ਉੱਥੇ ਹੀ ਰੱਖੇ ਨੇ।
ਚਲ ਕੋਈ ਨੀ। ਹੋਰ ਦੱਸੋ, ਕਿਵੇਂ ਰਹੀ ਪੜ੍ਹਾਈ ਅੱਜ?
ਠੀਕ ਆ।
ਸੱਚ ਮੈਂ ਤੁਹਾਨੂੰ ਇੱਕ ਖੁਸ਼ਖਬਰੀ ਦੇਣੀ ਸੀ, ਤੁਹਾਡੀ ਮੰਮੀ ਆ ਗਈ।
ਹਾਂ। ਅਰੇ ਫਿਰ ਅਸੀਂ ਕੀ ਕਰੀਏ ਜੇ ਆ ਗਈ?
ਹਾਏ, ਉਹ ਤੁਹਾਡੀ ਮੰਮੀ ਆ ਗਈ, ਤੁਹਾਨੂੰ ਖੁਸ਼ੀ ਨਹੀਂ ਹੈਗੀ?
ਆ ਸਾਨੂੰ ਖੁਸ਼ੀ ਖੁਸ਼ੀ ਨਹੀਂ ਹੈਗੀ।
ਕਿਉਂ?
ਸਾਨੂੰ ਉਹਦੇ ਆਈ ਤੋਂ ਕੀ ਖੁਸ਼ੀ ਹੋਊਗੀ?
ਇਹ ਕੀ ਗੱਲ ਪੁੱਤ?
ਆਕੜ ਤਾਂ ਬਥੇਰੀ ਪੱਕੀ ਆ, ਕੰਮ ਤਾਂ ਮੇਰੇ ਤੋਂ ਇੰਨਾ ਕਰਾਉਂਦੀ ਐ।
ਚਲ ਪਤਾ ਨਹੀਂ ਬੋਲਦੇ, ਤੇਰੀ ਮਾਂ ਹੈ।
ਮੈਂ ਨਹੀਂ, ਮੇਰੀ ਮਾਂ ਹੈ
ਲੈ, ਮਾਸੀ ਦੀ ਗੱਲ ਮੰਨਦੇ ਹੋ ਨਾ?
ਨਾ।
ਤੇ ਲੈ, ਐਂ ਕਦੋਂ ਕਰਦੇ ਹੋ? ਚੱਲ ਫਿਰ ਐਂ ਦੱਸ, ਮੇਰੇ ਕੋਲ ਤਾਂ ਆਉਂਗੇ ਆ ਮੇਰੇ ਪਿਆਰੇ ਬੱਚੇ। ਆਹਾਹਾ। ਚਲੋ ਮੈਂ ਤੁਹਾਨੂੰ ਕੁਛ ਖਾਣ ਨੂੰ ਦੇਵਾਂ, ਚਲੋ ਅੰਦਰ ਆ ਜਾਓ।
ਨਹੀਂ ਮੰਮਾ।
ਠੰਡਾ ਪੀ ਲਓਗੇ? ਚਲ ਜਾਓ ਬਾਹਰ ਤਾਂ ਫਿਰ ਕੱਢੋ ਬੇਟਾ।
ਹਾਂ।
Ekam, ਤੇਰਾ ਹੋਮਵਰਕ ਪੁੱਤਰਾ?
ਮੈਂ ਤਾਂ ਕਰੀ ਜਾਂਦਾ ਸੀ।
ਗੁੱਡ ਬੱਚੇ, ਕਰ ਲੈ ਬੇਟਾ। ਪੰਜਾਬੀ ਆਉਣ ਲੱਗ ਗਈ ਪੁੱਤਰਾ?
ਹਾਂ।
ਦੇਖਾ ਤੇਰਾ ਹੋਮਵਰਕ। ਹਾਂ, ਰਾਈਟਿੰਗ ਅੱਛੀ ਹੈ ਤੇਰੀ। ਅੱਛਾ ਬੇਟਾ, ਲਿਖੋ ਲਿਖੋ। ਕੀ ਲਿਖੇਗਾ? ਇਮਾਨਦਾਰ ਲੱਕੜਹਾਰਾ। ਇਮਾਨਦਾਰੀ ਦੀ ਸਿੱਖਿਆ ਦਿੱਤੀ ਪੁੱਤ ਵੀ ਆਪਾਂ ਇਮਾਨਦਾਰ ਹੋਣਾ ਚਾਹੀਦਾ ਆਪਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ, ਠੀਕ ਹੈ? ਤੁਹਾਡਾ ਹੋਮਵਰਕ ਕੀ ਹੈ? ਆ ਰੰਗਾਂ ਦੇ ਨਾਮ ਆਉਂਦੇ ਤੈਨੂੰ? ਆਹ ਕੀ ਲਿਖਿਆ ਬੇਟਾ?
ਲਾਲ।
ਆਹ ਵਾਲਾ?
ਕਾਲਾ।
ਵੈਰੀ ਗੁੱਡ। ਆਹਾ?
ਪੀਲਾ।
ਵੈਰੀ ਵੈਰੀ ਗੁੱਡ। ਬਹੁਤ ਛੋਟਾ ਜਿਹਾ ਬੱਚਾ ਕਿੰਨਾ ਸੋਹਣਾ ਬੋਲ। ਆਹਾ?
ਊੜਾ ਉੱਠ ਲਿਖਿਆ, ਹੋਰ ਕੀ ਲਿਖਿਆ?
ਕਲਰ ਨੇਮ ਹੈ, ਰੰਗਾਂ ਦੇ ਨਾਮ ਆ ਕਹਿ। ਆ ਕੀ ਬੇਟਾ?
ਓਏ ਕਮ
ਨੀਲਾ।
ਨੀ
ਇਹ ਵਾਲਾ?
ਹਰਾ।
Very good. ਆਹਾ?
ਪੀਲਾ।
ਪੂਰਾ ਬੇਟਾ। ਆਹਾ?
ਹਰਾ।
ਗੁਲਾਬੀ ਪੁੱਤ।
ਉਹ ਗੁਲਾਬੀ ਆ ਕਿ ਚਿੱਟਾ ਹੈ, ਬਸ ਠੀਕ ਆ ਜਿਹੜਾ ਹੁਣ ਹੈਗਾ ਗਾ। ਊਈਂ ਲੱਗੀ ਪਈ ਐ।
ਆ ਚਿੱਟਾ।
Very good. ਆਹਾ? ਜਾਮਣੀ। ਪੁੱਤ, ਸਾਨੂੰ ਆਪਦੀ ਮੰਮਾ ਦੀ ਆਈ ਦੀ ਭੋਰਾ ਖੁਸ਼ੀ ਨਹੀਂ ਹੈਗੀ।
ਓਏ Ekam, Ekam,
ਹੈਂ? ਕਿਉਂ, ਕਾਹਤੋਂ ਨਹੀਂ ਹੈਗੀ?
ਤੇਰੀ ਮੰਮੀ ਨੂੰ ਮਿਲ। ਉਹ ਮੈਨੂੰ ਬੋਲ ਲੈਣ ਦੇ, ਬੋਲ ਲੈਣ ਦੇ, ਬੋਲ ਲੈਣ ਦੇ ਮੈਨੂੰ।
ਚਲੋ ਤੁਸੀਂ ਪੁੱਛ ਲਓ, ਤੁਸੀਂ ਪੁੱਛ ਲਓ,
ਉਹ ਤਾਂ ਕਹਿੰਦੇ ਤੂੰ ਦਾਰੂ ਪੀਤੀ ਚ ਬੋਲਦਾ ਜਾਣਾ, ਮੈਂ ਸੋਫੀ ਬੋਲਦਾ, ਤੂੰ ਗੱਲ ਹੀ ਨਹੀਂ ਕਰਨ ਦਿੰਦੀ।
ਕਰ ਲਓ।
Ekam, ਤੇਰੀ ਮੰਮੀ ਨੂੰ ਮਿਲਣਾ ਨਹੀਂ?
ਉਹ ਮੈਂ ਕੋਈ ਉਹਦੇ ਨਾਲ ਨਾ ਗੱਲ ਵੀ ਨਹੀਂ ਕਰਦੀ, ਮੈਂ ਮਿਲਣ ਦੀ ਗੱਲ ਕਰਦੀ ਹਾਂ।
ਉਹ ਮਿਲਣ ਦੀ ਗੱਲ ਨਹੀਂ, ਤੂੰ ਹੀ ਕਿਹਾ ਸੀ ਵੀ ਨਵੀਂ ਮੰਮੀ ਚਾਹੀਦੀ ਹੈ। ਦੇਖ
ਆ ਮੈਨੂੰ ਲੋੜ ਨਹੀਂ ਕੋਈ ਨਵੀਂ ਮੰਮੀ ਦੀ।
ਦੇਖ ਪੈਂਤਰਾ ਫਿਰ।
ਮੈਂ ਤਾਂ ਹੱਥੀਂ ਮਚਾ ਲਿਆ ਕਰੂੰਗੀ।
ਫਿਰ ਹੁਣ ਮੋੜ ਦਈਏ ਉਹਨੂੰ ਜਿੱਥੋਂ ਲਿਆਏ ਹੋ?
ਹਾਂ, ਜਿਹਨੂੰ ਮਰਜ਼ੀ ਮੋੜ, ਹੁਣ ਮੈਨੂੰ ਨਾ ਪੁੱਛ।
<laughs> ਉਹ ਮੋੜਨ ਨੂੰ ਕਿਹੜਾ ਉਹ ਉਹ ਕੋਈ ਮੱਝ ਹੈ ਜਾਂ ਕੋਈ ਕੋਈ ਪਸ਼ੂ ਆ ਵੀ ਮੋੜ ਆਵਾਂਗੇ? ਉਹ ਤਾਂ ਹੁਣ ਆਪਾਂ ਨੂੰ ਕੱਟਣਾ ਪਊਗਾ ਪੁੱਤ। ਹੈਂ?
ਪੁੱਤ, ਤੂੰ ਕਿਉਂ ਨੀ ਬੋਲਦਾ? ਹੈਂ, ਕੀ ਗੱਲ ਹੋ ਗਈ? ਕੋਈ ਕੰਮ ਦੀ ਟੈਨਸ਼ਨ ਹੈ?
ਇਹ ਤਾਂ ਵੈਸੇ ਵੀ ਘੱਟ ਹੀ ਬੋਲਦਾ।
ਹੈਗੀ ਇਹਦੀ ਮਾਸੀ ਬੋਲਣ ਵਾਲੀ।
ਲੈ ਸਾਨੂੰ ਕਹਿਣ ਲੱਗ ਜਾਂਦੇ ਆ। ਮਾਸੀ ਮਾੜਾ ਵੀ ਕੀ ਕਰਦੀ ਐ?
ਇਹ ਕਮਾਂ ਆ ਘੋਰ ਕੰਡੇ ਜੇ ਮੜੇ ਜੇ ਮੈਨੂੰ ਵੀ ਸਿਖਾ ਰਹੇ ਕਿਵੇਂ ਪਾਉਂਦੇ ਆ।
Ekam ਤੇਰਾ ਹੋਮਵਰਕ ਖਰਾਬ ਹੋ ਜੂ ਪੁੱਤਰ।
ਹੁਣ ਤੂੰ ਮਿਲਦਾ ਨਹੀਂ ਉਹਨੂੰ?
ਮੈਂ ਨਹੀਂ ਮਿਲਦਾ।
ਸਮਝਾ ਦੇ ਇਹਨਾਂ ਨੂੰ ਜਵਾਕਾਂ ਨੂੰ।
ਪੁੱਤ ਉਹ ਤੁਹਾਡੀ ਮਾਂ ਹੈਗੀ।
ਨਹੀਂ, ਉਹ ਮਾਂ ਨਹੀਂ, ਕੰਮ ਪਤਾ ਕਿੰਨਾ ਕਰਾਉਂਦੀ ਆ, ਤੈਨੂੰ ਕਿਹੜਾ ਪਤਾ ਲੱਗਦਾ ਹੈਗਾ ਕਿ?
ਮੈਂ ਕਰਦਾ ਕਰੂੰ ਬੇਟਾ ਕੰਮ, ਪਰ ਮਾਂ ਤਾਂ ਮਾਂ ਹੀ ਹੁੰਦੀ ਹੈ ਨਾ।
ਨਾ, ਜਿਹੜੀ ਮਾਂ ਸਾਨੂੰ ਅੱਜ ਛੱਡ ਕੇ ਬਾਗੀ, ਉਹਦੇ ਵਰਗੀ ਮਾਂ ਕਿੱਥੋਂ ਮਿਲ ਜੂਗੀ?
ਗੱਲ ਤਾਂ ਇਹਦੀ ਵੀ ਠੀਕ ਹੈ।
ਅਠਾਰਾਂ।
ਓਏ ਤੂੰ ਇੰਨੀ ਨੀਵੀਂ ਪਾ ਕੇ ਨਾ ਪੜਿਆ ਕਰ, ਨਿਗਾਹ ਘਟ ਜੂ ਪੁੱਤ। ਤਾਹਾਂ ਚੱਕ ਲਿਆ ਕਰ ਮਾੜੀ ਮੋਟੀ ਧੌਣ, ਇਹਦੇ ਉੱਤੇ ਧਰ ਕੇ ਕਰ ਲਾ।
ਆਉਂਦਾ ਸੰਗਰੀਤ ਤਿੰਨ ਤਿੰਨ ਦਾ ਪਹਾੜਾ, ਵਧੀਆ ਗੱਲ ਹੈ ਫਿਰ ਤਾਂ। ਚੱਲ ਵਧੀਆ ਹਨਾ, ਪੜ੍ਹਦੇ ਤਾਂ ਹੈਗੇ।
ਮਾਸੀ ਵਧੀਆ ਪੜ੍ਹੀ ਲਿਖੀ ਹੈ ਮਾਸੀ, ਚੱਲ ਪੜ੍ਹਾ ਦਿਆ ਕਰ ਮਾੜਾ ਜਿਹਾ।
ਜੀਜੇ ਮੈਨੂੰ ਤੂੰ- ਚੱਲ ਮੈਂ ਤੈਨੂੰ ਕੀ ਕਹਾਂ, ਆਪਣਾ ਰਿਸ਼ਤਾ ਹੀ ਇਹੋ ਜਿਹਾ, ਤੂੰ ਹਟਣਾ ਨਹੀਂ ਬੋਲਣਾ ਤੇ ਮੈਨੂੰ ਆਖਰ ਨੂੰ ਚੁੱਪ ਕਰਨਾ ਪਊ। ਬੇਟਾ ਪੜ੍ਹ ਲਓ ਫਿਰ, ਹੈਂ, ਹੋਮਵਰਕ ਕੰਪਲੀਟ ਕਰ ਲਓ।
ਉਹ ਮੈਨੂੰ ਵੀ ਦੱਸ ਜਾ ਹੁਣ ਤੂੰ ਅੱਖਰ।
ਲੈ।
ਓਏ ਇੱਕ
ਹੂੰ।
ਠੰਡਾ ਪੀ ਲਿਆ
ਹਾਂ।
ਤੇ ਮੈਡਮ ਨਹੀਂ ਬੋਲੀ ਫਿਰ ਅੱਜ ਕੁਛ?
ਕੁਛ ਨਹੀਂ ਬੋਲੀ, ਉਹ ਤਾਂ ਸਿੱਧਾ ਕੰਮ ਹੀ ਕਰਾਊਗੀ, ਹੁਣ ਉਹਨੇ ਕੀ ਬੋਲਣਾ।
ਉਹ ਨਹੀਂ ਪੁੱਤ, ਐ ਨਹੀਂ ਕਹਿੰਦਾ ਮੈਂ, ਕੰਮ ਤਾਂ ਕਰਾਊਗੀ ਵੀ ਕੱਲ ਨਹੀਂ ਆਇਆ, ਕੱਲ ਲੇਟ ਹੋ ਗਿਆ ਸੀ ਤੂੰ।
ਉਹ ਕੁਛ ਨਹੀਂ ਕਿਹਾ।
ਇਹਨੂੰ ਇੱਧਰ ਕਰ ਲਾ, ਇਹ ਲੈ ਮੈਂ ਫੜ ਲੈਣਾ। ਚੱਲ ਤੁਸੀਂ ਐਂ ਕਰੋ, ਪੜ੍ਹ ਲਓ ਹੁਣ, ਪੜ੍ਹ ਕੇ ਨਹਾ ਕੇ ਨਾ ਮੌਜ ਨਾਲ ਲੈ ਕੇ ਕੱਪੜਾ ਸੌਂ ਜਾਓ।
ਹੂੰ। ਹੂੰ।
ਹੈਂ?
ਠੀਕ।
ਆਹੋ, ਰੋਟੀਆਂ ਅੱਜ ਤੁਹਾਡੀ ਮੰਮੀ ਨਵੀਂ ਉਹੀ ਲਾਊਗੀ। ਉਹਦੇ ਹੱਥ ਦੀਆਂ ਖਾਂਦਾ ਨਹੀਂ?
ਮੈਂ ਤਾਂ ਉਹਦੇ ਹੱਥ ਦੀ ਰੋਟੀ ਇੱਕ ਵੀ ਨਹੀਂ ਖਾਂਦੀ।
ਤੂੰ ਖਾ ਲਈ ਓਏ ਫਿਰ,
ਹੂੰ।
ਤੂੰ ਤਾਂ ਖਾ ਲੇਗਾ।
ਮੈਂ ਵੀ ਖਾਣੀ।
ਤੂੰ ਵੀ ਨਹੀਂ ਖਾਣੀ? ਚਲੋ ਫਿਰ ਮੈਂ ਖਾ ਲੂੰਗਾ।
ਲੈ ਸੁਖਰੀਤ, ਡੈਡੀ ਉਹਦੀ ਸਾਈਡ ਆ ਜਾਂ ਆਪਣੀ ਸਾਈਡ?